ਬਦਮਾਸ਼ੀ ਕਰ ਰਿਹਾ, ਕਹਿੰਦਾ ਮੈਨੂੰ ਬਿਨਾ ਅੱਡੇ ਤੇ ਉਤਾਰੋ। ਏਧਰ ਕਰ ਮੂੰਹ, ਬੋਲ, ਗੱਲ ਕਰ, ਹੁਣ ਕੱਢ ਗਾਲ, ਕਿਵੇਂ ਕੱਢੇਗਾ? ਤੂੰ ਗਾਲਾਂ ਕੱਢ ਰਿਹਾ ਸਾਨੂੰ, ਤੂੰ ਗਾਲਾਂ ਕੱਢ ਰਿਹਾ ਸਾਨੂੰ। ਬਾਈ ਜੀ, ਸਾਨੂੰ ਗਾਲਾਂ ਕੱਢ ਰਿਹਾ, ਕਹਿੰਦਾ ਬਿਨਾ ਅੱਡੇ ਤੇ ਉਤਾਰੋ ਮੈਨੂੰ। ਟਿਕਟ ਲੱਤੀ ਆ ਬਹਾਦਰਗੜ੍ਹ ਦੀ ਇਹਨੇ।
ਇਹ ਪਟਿਆਲੇ ਟਿਕਟ ਬੋਲ।
ਫਿਰ ਪਟਿਆਲੇ ਟਿਕਟ ਅੱਡੇ ਤੇ ਉਤਾਰਾਂਗੇ ਫਿਰ ਤੈਨੂੰ। ਅੱਡੇ ਤੇ ਉਤਾਰਾਂਗੇ ਤੈਨੂੰ, ਬਿਨਾ ਅੱਡੇ ਥੋੜੀ ਉਤਾਰ ਦਾਂਗੇ ਫਿਰ। ਬਿਨਾ ਅੱਡੇ ਥੋੜੀ ਉਤਾਰ ਦਾਂਗੇ ਤੈਨੂੰ। ਨਹੀਂ, ਪਿਆਰ ਨਾਲ ਕੀ ਗੱਲ ਆ ਯਾਰ ਫਿਰ?
ਤੈਨੂੰ ਮੈਂ ਪਹਿਲਾਂ ਮੈਂ ਵੀ
ਬਿਨਾ ਅੱਡੇ ਤੇ ਘਰੇ ਛੱਡੇ ਜੀ ਤੈਨੂੰ? ਨਹੀਂ, ਘਰੇ ਛੱਡ ਗਏ ਜੀ ਤੈਨੂੰ? ਤੈਨੂੰ ਓਏ ਓਏ ਵਾਲੀ ਕੀ ਗੱਲ ਆ?
ਕੋਈ ਨਾ ਬਾਈ, ਕੋਈ ਨਾ। ਵੀਰ ਜੀ, ਕੀ ਗੱਲਬਾਤ ਹੋ ਗਈ ਸੀ? ਵੀਡੀਓ ਵਾਇਰਲ ਹੋ ਰਹੀ ਹੈ, ਕੀ ਕਹਾ ਸੁਣੀ ਹੋ ਗਈ ਸੀ ਉਹਦੇ ਨਾਲ?
ਵੀਰ ਜੀ, ਸਾਨੂੰ ਓਏ ਓਏ ਕਰਕੇ ਬੋਲੇ, ਕਹਿੰਦੇ ਵੀ ਮੈਨੂੰ ਬਿਨਾ ਅੱਡੇ ਤੇ ਉਤਾਰੋ। ਬਹਾਦਰਗੜ੍ਹ ਸਟਾਪੇਜ ਤੇ ਗੱਡੀ ਰੁਕ ਕੇ ਆਈ ਆ, ਉੱਥੇ ਉਤਰੇ ਨਹੀਂ। ਅੱਗੇ ਆ ਕੇ ਬਹਾਦਰਗੜ੍ਹ ਤੋਂ ਵਿਚਾਲੇ ਕਿਲੇ ਦੇ ਔਨ ਰੋਡ ਤੇ ਗੱਡੀ ਆਂਦੀ ਨੂੰ ਕਹਿੰਦਾ ਵੀ ਮੈਨੂੰ ਲਾਓ ਇੱਥੇ ਰੋਕ ਕੇ ਗੱਡੀ।
ਅੱਛਾ।
ਮੈਂ ਕਿਹਾ ਬਾਈ ਜੀ, ਸਟਾਪੇਜ ਤੇ ਉਤਾਰਾਂਗੇ, ਅਗਲੇ ਸਟਾਪੇਜ ਤੇ ਉਤਾਰਾਂਗੇ ਤੁਹਾਨੂੰ। ਯੂਨੀਵਰਸਿਟੀ ਆ ਕੇ ਗੱਡੀ ਰੋਕੀ ਤੇ ਸਾਨੂੰ ਗਾਲਾਂ ਵੀ ਕੱਢੀਆਂ ਉਹਨੇ ਭਰੀ ਗੱਡੀ ਦੇ ਵਿੱਚ, ਸਾਡੇ ਨਾਲ ਬਦਤਮੀਜ਼ੀ ਵੀ ਕੀਤੀ ਤੇ ਨੀਚੇ ਉਤਰ ਕੇ ਮੈਨੂੰ ਮਾਰਨ ਤੱਕ ਆਏ ਜੀ ਉਹ।
ਜੀ। ਭੱਦੀ ਸ਼ਬਦਾਵਲੀ ਵਰਤੀ?
ਹਾਂਜੀ, ਹਾਂਜੀ, ਬਹੁਤ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਦਿਨ ਰਾਤ ਸੇਵਾ ਨਿਭਾਉਂਦੇ ਤੇ ਸਵਾਰੀਆਂ ਦਾ ਇਦਾਂ ਦਾ ਵਤੀਰਾ ਜਦੋਂ ਤੁਹਾਡੇ ਨਾਲ ਕੀਤਾ ਜਾਂਦਾ ਹੈ, ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਇਹ ਤਾਂ ਸਰ ਦੇਖੋ, ਸਾਰਾ ਦਿਨ ਅਸੀਂ ਸੇਵਾ ਕਰੀਦੀ ਹੈ, ਜਦੋਂ ਇਹ ਇਦਾਂ ਦੇ ਵਤੀਰੇ ਵਰਤਦੇ ਨੇ ਸਾਡੇ ਨਾਲ ਜੀ, ਫਿਰ ਸਾਨੂੰ ਬੜਾ ਦੁੱਖ ਹੁੰਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਇਸ ਤਰ੍ਹਾਂ ਦਾ ਹਰ ਇੱਕ ਬੰਦਾ ਸਾਨੂੰ ਆ ਕੇ ਵੱਧ ਘੱਟ ਬੋਲ ਕੇ ਚਲਿਆ ਜਾਂਦਾ ਜੀ। ਬਿਨਾਂ ਵਜ੍ਹਾ ਤੋਂ ਕੋਈ ਗੱਲ ਵੀ ਨਹੀਂ ਹੈਗੀ ਜੀ। ਬਿਨਾ ਅੱਡੇ ਤੋਂ ਉਤਾਰਨ ਦਾ ਕੋਈ ਰੂਲ ਹੀ ਨਹੀਂ ਬਣਦਾ ਜੀ। ਤੇ ਆਪਾਂ ਸਪੀਡ ਤੇ ਗੱਡੀ ਆ ਰਹੀ ਹੈ ਜੀ, ਅਗਰ ਅਸੀਂ ਔਨ ਰੋਡ ਤੇ ਗੱਡੀ ਰੋਕਦੇ, ਪਿੱਛੇ ਕਿਸੇ ਨੇ ਗੱਡੀ ਵਿੱਚ ਲੱਗੀ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜਿਵੇਂ ਉਹ ਜਿੱਦ ਕਰ ਰਹੇ ਸੀ ਮੈਨੂੰ ਉਤਾਰੋ, ਜੇ ਤੁਸੀਂ ਗੱਡੀ ਰੋਕਦੇ ਤਾਂ ਹਾਦਸਾ ਵੀ ਹੋ ਸਕਦਾ ਸੀ।
ਹਾਦਸਾ ਵੀ ਹੋ ਸਕਦਾ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ ਫਿਰ?
ਬਿਲਕੁਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਵਤੀਰਾ ਸਵਾਰੀ ਵੱਲੋਂ ਕੀਤਾ ਗਿਆ ਹੈ, ਡਰਾਈਵਰ ਬਾਈ ਨੂੰ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ?
ਵੀਰ ਜੀ, ਇਹ ਜੇ ਦੇਖਿਆ ਜਾਵੇ ਨਾ, ਬਹੁਤ ਗਲਤ ਆ। ਸਰਕਾਰ ਨੂੰ ਇਹੀ ਬੇਨਤੀ ਆ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਐਸਾ ਅਨਸਰ ਗਲਤ ਹਰਕਤ ਕਰਦਾ, ਪਤਾ ਕੀ ਹੈ ਜੀ, ਬਹੁਤ ਗਲਤ ਹਰਕਤ ਕੀਤੀ ਆ ਉਹਨੇ, ਡਰਾਈਵਰ ਦੀ ਟਾਕੀ ਖੋਲ੍ਹ ਕੇ ਉਹਦੇ ਗੁਲਾਮੇ ਨੂੰ ਹੱਥ ਪਾਇਆ ਜਦੋਂ ਉਹਨੂੰ ਰੋਕਿਆ ਗਿਆ, ਉਹ ਬਹੁਤ ਕੁਝ ਬੋਲ ਕੇ ਗਿਆ।
ਜੀ।
ਤਾਂ ਇਸ ਲਈ ਬੇਨਤੀ ਹੈ ਵੀ ਸਰਕਾਰ ਥੋੜ੍ਹੀ ਜਿਹੀ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਅਸੀਂ, ਸਖਤ ਹੋਣੀ ਚਾਹੀਦੀ ਹੈ ਸਰਕਾਰ।
ਕਾਰਵਾਈ ਹੋਣੀ ਚਾਹੀਦੀ ਹੈ।